ਐਪਲ ਕਿਹਦਾ ਇਹ?
ਉਹਦਾ
ਲਓ ਜੀ, ਮੈਡਮ ਬਾਗੀ ਸੀ ਸਾਡੀ ਸ਼ੂਟ ਕਰਨ, ਹੁਣ ਆ ਗਈ ਆ
ਤੇ ਸ਼ੁਰੂ।
ਹਾਂਜੀ।
ਪੰਜਾਬ ਪੁਲਿਸ।
ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਹੋ ਹੱਥ ਜੋੜ ਮਾਫੀਆਂ, ਹੱਥ ਜੋੜ ਮਾਫੀਆਂ, ਹੱਥ ਜੋੜ ਮਾਫੀਆਂ ਮੰਗਦੇ ਨੇ ਰੁਤਬੇ ਨੇ ਸਰਕਾਰਾਂ ਦੇ। ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ।
ਬਹੁਤ ਸੋਹਣਾ, ਪਰ ਐਤਕੀ ਮੈਂ ਹੱਥ ਤੈਨੂੰ ਇੱਕ ਗੱਲ ਪੁੱਛਣੀ, ਤੇਰੇ ਹੈੱਡਫੋਨ ਕਿੱਥੇ ਨੇ ਕੁੜੇ?
ਇੱਥੇ ਹੀ ਸੀਗੇ।
ਨਾ ਆਏ ਤਾਂ ਕੋਈ ਚੱਕਰ ਨਹੀਂ, ਮਾਂ ਉਹ ਤਾਂ ਤੂੰ ਗਲ ਚੋਂ ਕੱਢਦੀ ਨਹੀਂ ਹੁੰਦੀ ਹਮੇਸ਼ਾ।
ਉਹ ਮੇਰੇ ਖੋ ਗਏ ਸੀਗੇ ਸੱਚੀ, ਬੜਾ ਬੁਰਾ ਹੋਇਆ ਮੇਰੇ ਨਾਲ।
ਅੱਜ ਮੈਨੂੰ ਓਪਰੀ ਓਪਰੀ ਲੱਗੀ ਜਾਂਦੀ ਜਦੋਂ ਇਹ ਆਈ ਨਾ, ਇਹਨੇ ਜੇ ਇੱਕ ਮਿੰਟ ਵੀ ਹੈੱਡਫੋਨ ਕੱਢੇ ਹੁਣ ਜਿੰਨੀ ਵਾਰ ਵੀ ਇਹ ਆਈ ਆ। ਐਤਕੀ ਮੈਂ ਇਹਨੂੰ ਸਵੇਰ ਦੀ ਟੋਕਦੀ ਟੋਕਦੀ ਰਹਿ ਗਈ ਵੀ ਤੂੰ ਓਪਰੀ ਲੱਗ ਰਹੀ ਆ ਭਾਈ, ਤੇਰੇ ਹਥਿਆਰ ਕਿੱਥੇ ਗਏ?
ਅੱਗੇ ਮੈਂ ਹਥਿਆਰ ਲੈਸ ਰਹਿੰਦੀ ਸੀਗੀ, ਸਹੀ ਗੱਲ ਹੈ।
ਹੋਰ ਤਾਂ ਹੀ ਤੈਨੂੰ ਇੰਨੇ ਗੀਤ ਆਉਂਦੇ ਨੇ।
ਆ ਪਏ ਨੇ ਮੇਰੇ ਹੈੱਡਫੋਨ।
ਉਹ ਹੈਡ ਨੈਕ ਬੈਂਡ ਵਾਲੇ ਗੁੰਮ ਹੋ ਗਏ ਤੇ।
ਹਾਂ, ਉਹ ਸ਼ਿਵ ਨੇ ਰੱਖ ਲਏ। ਉਹ ਤਾਂ ਬੋਲੂ।
ਚੱਲ ਫਿਰ ਕੀ ਹੋ ਗਿਆ।
ਅੱਛਾ, ਸ਼ਿਵ ਕੈਮ ਦੇ ਸੈੱਟ ਤੇ ਗਈ ਸੀ ਜੀ ਮੈਂ, ਉੱਥੇ ਮੇਰੇ ਹੈੱਡਫੋਨ ਰਹਿ ਗਏ ਸੀਗੇ ਤੇ ਉਹਨਾਂ ਨੇ ਮੋੜੇ ਨੀ, ਉਹਨਾਂ ਨੇ ਦੱਬ ਲਏ।
ਹੁਣ ਫੇਰ ਅੱਜ ਪੁਲਿਸ ਵਾਲੀ ਵਰਦੀ 'ਚ ਜਾ ਕੇ ਲੈ ਕੇ ਆਈ। ਦਿਓ ਕਹਦੇ ਮੇਰੇ ਹੈੱਡਫੋਨ, ਮੈਂ ਕਹਦੇ ਰੋਹ ਮਾਰ ਕੇ ਲੈਣ ਆਈ ਆ।
ਓਕੇ।
ਰੀਲਾਂ ਵੀ ਦਾ ਤਾਂ ਕੋਈ ਚੱਕਰ ਨਹੀਂ। ਚੱਲ ਕੋਈ ਹੋਰ ਸੁਣਾ, ਕਿ ਹੁਣ ਗਾਣੇ ਘੱਟ ਸੁਣਨ ਲੱਗ ਗਈ?
ਬਸ ਘੱਟੇ ਐ ਲਾ ਲਓ, ਘੱਟੇ ਸੁਣਾਉਣ ਲੱਗ ਗਈ ਹੁਣ ਮੈਂ ਗਾਣੇ। ਚਲੋ ਕੋਈ ਨਾ, ਸੁਣਾ ਲੈਂਦੇ।
ਲੱਗਦਾ ਹੁਣ ਤੈਨੂੰ ਟਾਈਮ ਘੱਟ ਲੱਗਦਾ ਹਨਾ?
ਹਾਂ।
ਪਹਿਲਾਂ ਲੱਗੀ ਰਹਿੰਦੀ ਸੀ ਸਾਰਾ ਦਿਨ ਡਾਟੇ ਕੰਨਾਂ 'ਚ, ਹੁਣ ਉੱਚਾ ਵੀ ਸੁਣਨ ਲੱਗ ਗਿਆ।
ਨਹੀਂ, ਉੱਚਾ ਤਾਂ ਨਹੀਂ ਸੁਣਦਾ।
ਉਹ ਜੇ ਜ਼ਿਆਦਾਤਰ ਕਹਿੰਦੇ ਹੈੱਡਫੋਨ ਕੰਨਾਂ 'ਚ ਪਾ ਕੇ ਰੱਖੇ ਹਨਾ।
ਮੈਨੂੰ ਮੈਂ ਦੋ ਸਾਲ ਪੂਰੇ ਪਾ ਕੇ ਰੱਖਣੇ, ਹੁਣ ਮੈਨੂੰ ਪਹਿਲਾਂ ਨਾਲੋਂ ਫਰਕ ਪੈ ਗਿਆ, ਉੱਚਾ ਸੁਣਨ ਲੱਗ ਗਿਆ।
ਪੈਂਦਾ, ਮੈਂ ਇਹਨੂੰ ਕਿਹਾ ਤੀ।
ਨਹੀਂ, ਮੈਂ ਐਵੇਂ ਨਹੀਂ ਪਾਉਂਦੀ। ਮੈਂ ਮੰਨ ਲਓ ਵੀ ਜਿਵੇਂ ਬੱਸ 'ਚ ਸਫ਼ਰ ਹੈ ਮੇਰਾ ਹਨਾ, ਹੁਣ ਦੇਖ ਲਓ ਤੁਹਾਡੇ ਸਾਹਮਣੇ ਬੈਠੀ ਆ, ਕਦੋਂ ਲਾਏ ਨੇ ਹੈੱਡਫੋਨ।
ਹੂੰ।
ਵੀ ਜਦੋਂ ਬੱਸ 'ਚ ਆਉਂਦੇ ਜਾਂਦੇ ਹੈਗੇ, ਫਿਰ ਐਵੇਂ ਹੁੰਦਾ ਵੀ ਆਲੇ ਦੁਆਲੇ ਦੇ ਸੁਣਨ ਨਾਲੋਂ ਬੋਰਿੰਗ ਸਿਸਟਮ ਹੁੰਦਾ ਵੀ ਚੱਲ ਕੰਨਾਂ 'ਚ ਲਾ ਕੇ ਸੋ ਜਾਓ।
ਚੱਲ ਉਹ ਤਾਂ ਟਾਈਮ ਪਾਸ।
ਉਹ ਰਸਤੇ 'ਚ ਤਾਂ ਬਹੁਤ ਜ਼ਰੂਰੀ ਆ, ਨਹੀਂ ਛੱਤੀ ਸੌ ਨਾ ਬਸ ਆਪਣੇ ਮੂੰਹ ਕਣੀ ਝਾਕਦੇ ਰਹਿੰਦੇ ਨੇ ਵੀ ਇਹ ਕਦੋਂ ਗੱਲਾਂ ਕਰਨਗੇ ਸਾਡੇ ਨਾਲ।
ਹੂੰ। ਇਹ ਤਾਂ
ਬੀਬੀਆਂ ਦਾ ਬੀਬੀਆਂ ਆਉਂਦੀਆਂ ਨੇ, ਪੁੱਛਦੀਆਂ ਨੇ, ਪੁੱਤ ਕਿੱਥੋਂ ਆਇਆ ਤੂੰ? ਅੱਛਾ, ਮਲੇਰਕੋਟਲੇ ਤੋਂ, ਉੱਥੇ ਮੇਰੀ ਕੁੜੀ ਵਿਆਹੀ ਹੋਈ ਹੈਗੀ। ਅੱਛਾ ਜੀ।
ਉਹ ਕੀ ਨਾ ਕਹਿਣੀਆਂ,
ਹਾਂ, ਕਿੰਨਾ ਕੁ ਕਿਹੜੇ ਮਹੱਲੇ ਜਾ ਤੂੰ? ਵੀ ਤੁਸੀਂ ਮੇਰੇ ਨਾਲ ਰਿਸ਼ਤੇਦਾਰੀ ਕੱਢ ਕੇ ਕੀ ਕਰਨਾ ਹੈ?
ਉਹ ਵਿਚਾਰੀਆਂ ਹੀ ਕਰਦੀਆਂ ਹੁੰਦੀਆਂ ਨੇ ਸਾਰੀਆਂ, ਉਹਨਾਂ ਦਾ
ਤੇ
ਪਰ ਬੀਬੀਆਂ ਤੱਕ ਤਾਂ ਠੀਕ ਹੈ, ਬੀਬੇ ਵੀ ਲੱਗਦਾ ਤੇਰੇ ਕਈ ਪਕਾਈ ਕੁੱਟਣ।
ਟਾਈਮ।
ਬੀਬੇ,
ਬੁੜੇ ਵੀ ਐਈ ਕਰਦੇ ਨੇ ਕਈ ਵਾਰ ਵਿੱਚ।
ਬੁੜੇ ਨਹੀਂ, ਅੱਜ ਕੱਲ ਜਵਾਨ ਵੀ ਬੇਵਜ੍ਹਾ ਚੱਲ ਰਹੇ ਨੇ।
ਅੱਛਾ ਜੀ, ਆ ਇੰਨਾ ਬੁਰਾ ਹਾਲ ਹੋਇਆ ਪਿਆ ਬੱਸਾਂ ਦਾ ਹੈ।
ਹੋਰ ਬੁਰਾ ਹਾਲ ਹੀ।
ਬਸ ਇਸ ਕਰਕੇ ਨਾ ਇਗਨੋਰ ਕਰਕੇ ਸਾਰਿਆਂ ਨੂੰ ਬਸ ਕੰਨ ਟੱਟੇ ਲਾਏ, ਬਸ ਨਾ ਇੱਧਰ ਦੇਖੋ ਨਾ ਇੱਧਰ ਦੇਖੋ, ਆਪਦੇ ਕੰਮ ਕਰੋ।
ਹੂੰ, ਨਾਲੇ ਕਹਿੰਦੇ ਤਾਂ ਚਾਹੇ ਬੋਲੇ ਵੀ ਬੋ ਸੁਣ ਕੇ ਵੀ ਅਣਸੁਣੇ ਕਰ ਦੋ।
ਇਗਨੋਰ, ਪੂਰਾ ਇਗਨੋਰ ਕਰ ਦੇਣਾ। ਮੈਂ ਜੇ ਕੋਈ ਮੈਨੂੰ ਪਤਾ ਵੀ ਕੋਈ ਮੈਨੂੰ ਬੁਲਾ ਰਿਹਾ ਹੈ, ਮੇਰੇ ਚੋਂ ਮੈਂ ਬਸ ਅਗਲੇ ਕਰ ਦੇਣੀ ਵੀ ਚੁੱਪ ਕਰਕੇ ਬਹਿ ਜਾ, ਲੋੜ ਹੀ ਨਹੀਂ ਉਹਨੂੰ।
ਇਹ ਤਾਂ ਹੈਗਾ।
ਹੋਰ ਜੀ।
ਹਾਂਜੀ।
ਕਿਉਂਕਿ ਆਪਾਂ ਆਪਾਂ ਨੂੰ ਪਤਾ ਹੁੰਦਾ ਆਪਾਂ ਸਹੀ ਆ, ਆਪਾਂ ਸਾਹਮਣੇ ਵਾਲੇ ਨੂੰ ਨਹੀਂ ਪਤਾ ਹੁੰਦਾ ਨਾ, ਕਿਉਂਕਿ ਕੋਈ ਆਪਾਂ ਨੂੰ ਐ ਦੇਖਦਾ ਫਾਲਤੂ ਤੋਂ ਬੋ- ਬੋਲਦੇ ਤਾਂ ਹੋਰ ਲੋਕ ਤਾਂ ਇਹੀ ਜੱਜ ਕਰਨਗੇ ਵੀ ਸ਼ਾਇਦ ਇਹੀ ਗਲਤ ਹੋ।
ਹੂੰ। ਹਾਂ, ਇਹ ਤਾਂ ਹੈਗਾ ਹੀ ਆ।
ਮੇਰੀ ਆਦਤ ਹੈ, ਮੈਂ ਕਿਸੇ ਨਾਲ ਜ਼ਿਆਦਾ ਬੋਲਦੀ ਨਹੀਂ ਹੈਗੀ ਬੱਸ 'ਚ। ਜੇ ਮੈਨੂੰ ਕੋਈ ਇੱਕ ਕੁਐਸਚਨ ਕਰਦਾ, ਮੈਂ ਹੂੰ ਕਹਿ ਕੇ ਰਿਪਲਾਈ ਕਰ ਦਿੰਦੀ ਹਾਂ ਬਸ। ਮੇਰੇ ਤੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ ਤੇ ਨਾ ਮੈਂ ਰਿਪਲਾਈ ਕਰ।
ਹੂੰ। ਕੀ ਫਾਇਦਾ ਹੁੰਦਾ ਜਦੋਂ ਆਪਾਂ ਕਿਸੇ ਨੂੰ ਜਾਣੀਏ ਨਾ ਬੁੱਝੀਏ ਨਾ, ਫਾਲਤੂ ਚ ਮਗਜ ਖਪਾਈ। ਇੱਕ ਤਾਂ ਵੀਡੀਓ ਤੇ ਸਾਰਾ ਦਿਨ ਆਪਣੀ ਕੁੱਤੇ ਭਕਾਈ ਹੁੰਦੀ ਆ, ਉੱਪਰੋਂ ਸਫ਼ਰ ਇੰਨਾ ਲੰਬਾ ਹੁੰਦਾ ਅਗਲਾ।
ਤੁਸੀਂ ਸੱਚ ਮੰਨਣਾ, ਅੱਜ ਮੈਨੂੰ ਬੁਖਾਰ ਹੋ ਰਿਹਾ। ਤੁਸੀਂ ਸਵੇਰੇ ਟੈਬਲੇਟ ਦਿੱਤੀ ਸੀ ਨਾ ਮੈਨੂੰ ਜਿਹੜੀ, ਜੋ ਉਹਦੇ ਨਾਲ ਥੋੜੀ ਰਾਹਤ ਰਹੀ ਤਾਂ ਮੈਂ ਕੰਮ ਕਰ ਲਿਆ ਅੱਜ।
ਹੂੰ।
ਹੁਣ ਫੇਰ ਮੇਰਾ ਸਿਰ ਫਟੀ ਜਾ ਰਿਹਾ, ਫਟੀ ਜਾ, ਇੰਨਾ ਸਿਰ ਦਰਦ ਹੋ ਰਿਹਾ।
ਇੱਕ ਜਾਂਦੀ ਹੋਈ ਲੈ ਜੀ।
ਬੁਖਾਰ ਹੋ ਰਿਹਾ, ਮੈਨੂੰ ਇਹ ਲੱਗ ਰਿਹਾ ਮੇਰੇ ਸਰੀਰ ਨੂੰ ਵੀ ਬੁਖਾਰ ਹੈ।
ਹੋ ਰਿਹਾ ਕੁਛ।
ਚੈੱਕ ਕਰਾ ਅੱਜ ਕੱਲ੍ਹ ਡੇਂਗੂ ਡੂੰਗੂ ਦਾ ਚੱਲ ਰਿਹਾ, ਪਤਾ ਨਹੀਂ
ਹੂੰ।
ਹੋ ਸਕਦਾ।
ਮੌਸਮ ਹੈ ਨਾ ਇਹ ਉਹਦਾ।
ਇਹ ਤਾਂ ਹੈਗਾ।
ਲੈ ਗਾਣਾ ਕਿਹੜਾ ਸੁਣਾਈਏ ਫਿਰ? ਗਾਣਾ ਯਾਦ ਕਰਾ ਕੋਈ।
ਸੁਣਾ। ਜਿਹੜਾ ਤੂੰ ਸੁਣਦੀ ਆ ਅੱਜ ਕੱਲ੍ਹ ਜ਼ਿਆਦੇ।
ਹਮਾਰਾ ਦਿਮਾਗ ਨਹੀਂ ਚੱਲ ਰਿਹਾ।
ਔਰ
ਹਮਾਰਾ ਦਿਮਾਗ ਖ਼ਰਾਬ ਹੈ ਭਈਆ।
ਪੰਜਾਬੀ ਸੁਣਾਵਾਂਗੇ, ਪੰਜਾਬੀ।
ਅੱਜ ਕੱਲ੍ਹ ਆਪਣਾ ਕਿਸੇ ਦਾ ਭਲਾ ਕਰਨ ਜੋਗੇ ਉਹ ਨਹੀਂ ਹੈਗੇ।
ਹੋਰ।
ਜੇ ਕਿਸੇ ਦਾ ਭਲਾ ਕਰਦੇ ਨਾ, ਸਾਹਮਣੇ ਨੂੰ ਇਹ ਲੱਗਦਾ ਵੀ ਸ਼ਾਇਦ ਮੈਨੂੰ ਇਹ ਗਿਆਨ ਵੰਡ ਰਿਹਾ, ਫਿਰ ਪਤਾ ਨਹੀਂ ਇਹਦਾ ਕੀ ਉਹਦੇ ਵਿੱਚ ਲਾਲਚ ਹੈ, ਪਤਾ ਨਹੀਂ ਸਾਨੂੰ ਟੋਟ ਪਾ ਮਾਰ ਰਿਹਾ।
ਹੂੰ, ਇਹ ਤਾਂ ਹੈਗਾ।
ਅੱਜ ਦੇ ਟਾਈਮ ਕਿਸੇ ਦਾ ਭਲਾ ਕਰਨ ਜੋਗੇ
ਅੱਜ ਕੱਲ੍ਹ ਸਾਰੀ ਦੁਨੀਆ ਹੀ ਮਤਲਬੀ ਹੋ ਗਈ।
ਸਹੀ ਗੱਲ ਹੈ।
ਕਿ ਨਹੀਂ?
ਕੋਈ ਫਾਇਦਾ ਨਹੀਂ।
ਚੰਗਾ ਕਰੋ ਕਿਸੇ ਦਾ ਤਾਂ ਵੀ ਮਾੜਾ ਹੀ ਵੱਜਦਾ, ਜੇ ਮਾੜਾ ਕਰੋ ਚਲੋ ਤਾਂ ਮਾੜਾ ਹੁੰਦਾ ਹੀ। ਹੈਂ,
ਸਹੀ ਕਿਹਾ ਤੁਸੀਂ।
ਇੱਥੇ ਤਾਂ ਚੰਗੇ ਭਲੇ ਮਾੜੇ ਆ।
ਉਹੀ ਤਾਂ ਹੈਗਾ। ਚਲੋ ਆਈ ਟਾਈਮ ਲੰਘੀ ਜਾਂਦਾ, ਹੋਰ ਕੀ ਆ।
ਐਂ ਲੰਘੀ ਜਾਂਦਾ ਟਾਈਮ ਹੌਲੀ ਹੌਲੀ। ਕੀ ਕਰੀਏ ਜੀ, ਜ਼ਿੰਮੇਵਾਰੀਆਂ ਵੱਧ ਗਈਆਂ, ਮਹਿੰਗਾਈ ਵੱਧ ਗਈ, ਹਨਾ? ਐ ਲਾ ਲਓ ਵੀ ਅੱਜ ਮੈਨੂੰ ਅਫਸੋਸ ਹੋ ਰਿਹਾ ਕਿਰਾਇਆ ਲਾ ਕੇ,
ਕਿਉਂ, ਕਿਸ ਚੀਜ਼ ਦਾ?
ਕਿਰਾਇਆ ਲਾ ਕੇ।
ਆਏ ਹਾਏ, ਆਧਾਰ ਕਾਰਡ ਨੇ ਬੀਬੀਆਂ ਨੂੰ ਨਾ ਪੁੱਠੀ ਆਦਤ ਪਾਈ ਹੋਈ ਆ।
ਵਧ ਵੱਧ ਗਿਆ ਕਿਰਾਇਆ ਪਹਿਲਾਂ ਨਾਲੋਂ ਨਾਲੋਂ।
ਕਿਰਾਇਆ ਵੀ ਵੱਧ ਗਿਆ ਕੁਛ, ਪਰ ਪੁੱਠੀ ਆਦਤ ਨਹੀਂ ਹੈਗੀ। ਜਿਹੜੇ ਹੁਣ ਵਿਚਾਰੇ ਡੇਲੀ ਉਰੇ ਸਾਡੇ ਵਾਂਗੂ ਜਾਣ ਵਾਲੇ ਨੇ, ਉਹਨਾਂ ਲਈ ਥੋੜਾ ਜਿਹਾ ਸਿਸਟਮ ਫ੍ਰੀ ਹੋਣਾ ਚਾਹੀਦਾ। ਜਿਹੜੀਆਂ ਬੀਬੀਆਂ ਰੋਜ਼ ਆਹ ਝੁੱਗਾ ਬੇਫਾਲਤੂ ਦਾ, ਜਿਵੇਂ ਬਾਬਿਆਂ ਦੇ ਬਾਗੀਆਂ, ਕਿਤੇ ਹੋਰ ਬਾਗੀਆਂ, ਉਹਨਾਂ ਲਈ ਥੋੜਾ ਜਿਹਾ ਕਿਰਾਇਆ ਹੋਣਾ ਚਾਹੀਦਾ।
ਬੇਫਾਲਤੂ ਦਾ ਫਿਰਦੇ।
ਪਰ ਜਿਹੜਾ ਹੁਣ ਡੇਲੀ ਵਾਲੇ ਨੇ, ਉਹਨਾਂ ਲਈ ਤਾਂ ਦੇਖੋ ਥੋੜਾ ਜਿਹਾ ਹੋਣਾ ਚਾਹੀਦਾ ਫ੍ਰੀ ਕੰਮ।
ਹਾਂ, ਜੋਬ ਵਾਲਿਆਂ ਵਾਸਤੇ ਤਾਂ। ਹੁਣ ਤੈਨੂੰ ਜਾਂਦੀ ਨੂੰ ਵੀ ਲਾ ਕੇ ਜਾਣਾ ਪਊਗਾ।
ਕਿਉਂ ਅੱਜ ਸਰਕਾਰੀ ਬੱਸਾਂ ਬੰਦ ਨੇ?
ਸਹੀ ਗੱਲ ਹੈ।
ਆਧਾਰ ਕਾਰਡ ਭੁੱਲਿਆ ਈ, ਸਿਆਪਾ ਤਾਂ ਆਧਾਰ ਕਾਰਡ ਦਾ।
ਨਾ, ਆਧਾਰ ਕਾਰਡ ਭੁੱਲਿਆ ਹੀ।
ਨੀ ਭੈਣੇ, ਉਹਦੀਆਂ ਉਹਦੀਆਂ ਦੋ ਤਿੰਨ
ਪੈਸੇ ਵੀ ਨਹੀਂ ਸੀ, ਪੈਸੇ ਵੀ ਨਹੀਂ ਸੀ ਜੇਬ ਨਾ ਕੰਡਕਟਰ ਲਵੇ ਨੇ ਗੂਗਲ ਪੇ ਕਰਕੇ।
ਹਰਮਨ, ਉਹਦੀਆਂ ਦੋ ਤਿੰਨ ਕਾਪੀਆਂ ਕਰਕੇ ਰਖਾ ਲਾ, ਸਾਰੀਆਂ ਇੱਕ ਇੱਕ ਪਰਸਾਂ ਚ ਪਾਤੀਆਂ, ਵੀ ਇਹ ਖੇਚਲਾ ਕਰਨੀ ਨਾ ਪਵੇ ਵੀ ਇਧਰੋਂ ਕੱਢ ਕੇ ਉਧਰ ਪਾਉਣ। ਜਿੰਨੇ ਬੈਗ ਸਾਰਿਆਂ ਚ ਇੱਕ ਇੱਕ ਪਾ ਦੇ, ਇਕੱਠੀ ਦਸ ਬਾਰਾਂ ਕਰਾ ਲਾ ਜਿੰਨੇ ਬੈਗ ਨੇ ਤੇਰੇ ਕੋਲ। ਟੈਨਸ਼ਨ ਖਤਮ ਕਰਕੇ ਤੁਰਿਆ ਕਰ। ਕਿਤੇ ਦੋ ਨਿਕਲਿਆ ਕਰਨ, ਐ ਨਾ ਹੋਵੇ ਵੀ ਇੱਕ ਨੀ ਹੈਗਾ, ਦੋ ਨਿਕਲੇ
ਸਹੀ ਗੱਲ।
ਕਿ ਮੇਰੇ ਨਾਲ ਬਣ ਗਈ। ਕਿੰਨਾ ਕਿਰਾਇਆ ਲੱਗਦਾ ਮਲੇਰਕੋਟਲੇ ਦਾ?
ਮਲੇ ਨਾ ਪੰਜਾਹ ਰੁਪਏ ਤਾਂ ਲੱਗਦੇ ਨੇ ਨਾ, ਚਾਲੀ, ਹਾਂ, ਪੰਤਾਲੀ ਰੁਪਏ ਤਾਂ ਹੋ ਗਏ ਮਲੇਰਕੋਟਲੇ ਦੇ ਇੱਥੋਂ, ਨਾ ਪੰਜਾਹ ਰੁਪਏ ਆਪਣਾ ਸੰਗਰੂਰ ਤੋਂ ਮਲੇਰਕੋਟਲਾ, ਫਿਰ ਇੱਥੋਂ ਦੜਬੇ ਦੇ ਹੀ ਪੰਜਾਹ ਰੁਪਏ ਸੰਗਰੂਰ ਤੋਂ।
ਹੁਣ ਪੰਤਾਲੀ ਰੁਪਏ ਦਾ ਤੂੰ ਡੜਬੇ ਦੇ ਲਾ ਲਾ। ਸੰਗਰੂਰ।
ਸੌ ਰੁਪਈਆ ਲੱਗਦਾ।
ਸੌ ਰੁਪਏ।
ਦੋ ਸੌ ਰੁਪਈਆ ਲੱਗ ਗਿਆ ਮਤਲਬ ਆਉਣ ਜਾਣ ਦਾ।
ਇੱਕ ਸੌ ਵੀਹ ਰੁਪਏ ਆਉਣ ਜਾਣ ਦਾ, ਨਾ ਆਉਣ ਜਾਣ ਕਿਉਂ, ਇਕੱਲਾ ਜਾਣ ਜਾਣ।
ਹਾਂ, ਉਹੀ ਕਹਿਣੀ ਆ।
ਦੋ ਸੌ ਚਾਲੀ ਰੁਪਏ ਲੱਗਣਗੇ ਮੇਰੇ।
ਢਾਈ ਸੌ ਰੁਪਈਆ। ਹੂੰ, ਇਹ ਤਾਂ ਹੈ।
ਚਲੋ ਕੋਈ ਨਾ, ਇਹ ਵੀ ਕਿਸੇ ਦਾ ਦੇਣਾ ਲੈਣਾ ਹੀ ਸੀਗਾ।
ਮੇਰੇ ਮੇਰੇ ਲਾ ਲੱਗਣ ਦੇ ਨੇ ਵੀਹ ਰੁਪਏ ਦਾ ਸਵੇਰੇ ਆਰਡਰ ਕਰਦੀ ਆ ਮੈਂ, ਵੀਹ ਰੁਪਏ ਸ਼ਾਮ ਨੂੰ ਆਰਡਰ ਕਰਦੀ ਆ, ਚਾਲੀ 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 ਤੇ ਪੰਜਾਹ ਪੰਜਾਹ, ਡੇਢ ਸੌ ਰੁਪਏ।
ਹੂੰ।
ਆਉਣ ਜਾਣ ਡੇਢ ਸੌ ਆਉਣ ਜਾਣ।
ਤੈਨੂੰ ਵੀ ਨਹੁੰ ਖਾਣ ਦੀ ਆਦਤ ਆ।
ਨਹੀਂ, ਵੱਧ ਗਏ ਸੀਗੇ ਤਾਂ ਬਹੁਤ ਵੱਡੇ ਵੱਡੇ ਹੋ ਗਏ ਸੀਗੇ, ਫਿਰ ਮੈਂ ਕੱਟ ਤੇ।
ਹੈਲੋ।
ਫਿਰ ਹੁਣ ਉਹ ਜਦੋਂ ਇੰਝ ਆ, ਜਦੋਂ ਕੋਈ ਡੂੰਘੀ ਸੋਚ ਪਾਈ ਜਾਂਦੀ ਫਿਰ ਮੂੰਹ ਚੋਂ ਆ ਜਾਂਦੀ ਆ ਫੁੱਲ ਮੇਰੇ।
ਹਾਂ, ਹੋ ਗਿਆ ਜੀ ਤੱਕ ਫੋਨ। Very good.
ਮੈਂ ਹੁਣ ਡੂੰਘੀ ਸੋਚ ਜੀ ਵੀ ਪਿੰਡ ਰੋਗਲਾ, ਇਹਨਾਂ ਨੂੰ ਸਨਮਾਨ ਚਿੰਨ੍ਹ ਮਿਲੇ ਨੇ, ਸੋਹਣੇ ਲੱਗ ਰਹੇ ਨੇ ਲੱਗੇ ਹੋਏ।
ਹੂੰ, ਆ ਤੀਆਂ ਦੇ ਮੇਲੇ ਤੇ ਹੁਣ।
ਇੰਨੀ ਦੇਰ ਬਾਅਦ
ਹਾਂ, ਬਹੁਤ ਵਧੀਆ ਲੱਗ ਰਿਹਾ।
ਤੀਆਂ ਦਾ ਫੰਕਸ਼ਨ ਹੋਇਆ ਤੀ, ਉੱਥੇ ਕਰਿਆ ਤੀ ਸਨਮਾਨ। ਉਹਨਾਂ ਨੇ ਪਤਾ ਨੀ ਆ ਫੋਟੋਆਂ ਕਿੱਥੋਂ ਕੱਢੀਆਂ ਨੇ।
ਜੇ ਮੈਂ ਤੈਨੂੰ ਮਾੜਾ ਕੰਮ ਨੂੰ ਬੁਲਾਉਂਗੀ ਮੈਂ ਤੂੰ ਆਉਣਾ ਨੀ।
ਅੱਛਾ, ਆਪ ਹੀ ਕੱਢ ਲਈ।
ਆਪੇ ਕੱਢ ਕੇ ਉਹਨਾਂ ਨੇ ਆਪੇ ਕਰਵਾਇਆ।
ਤੈਨੂੰ ਪਤਾ ਨਾ, ਹੁਣ ਮੈਂ ਕੰਮ ਨੂੰ ਬੁਲਾਉਂਗੀ ਤੂੰ ਆਉਣਾ।
ਇਹਨਾਂ ਨੂੰ ਤਾਂ ਜੇ ਇਹਨਾਂ ਤੋਂ ਮੰਗਦੇ ਫਿਰ ਤਾਂ ਚੱਲ ਵਧੀਆ ਫੋਟੋਆਂ ਦਿੰਦੇ ਨਾ।
ਜੇ ਮੈਂ ਹੁਣ ਬੁਲਾ
ਹਾਂ,
ਆਹ ਸਾਰੀਆਂ ਲੋਕੇਸ਼ਨਾਂ ਹੀ ਅਲੱਗ ਅਲੱਗ ਜਿਹੀਆਂ ਨੇ।
ਬੁਲਾਉਂਗੀ ਤੂੰ ਆਉਣਾ।
ਪਰ ਨਹੀਂ, ਸਾਰਿਆਂ ਦੇ ਫੋਟੋਆਂ ਸੋਹਣੀਆਂ ਆਈਆਂ ਨੇ।
ਹਾਂ, ਆਹ ਵਿੱਕੀ ਵਾਲੀ ਧੁੰਦਲੀ ਜੀ ਆ, ਇਹ ਪਤਾ ਨੀ ਪੁਰਾਣੀ ਕਿੱਥੋਂ ਕੱਢੀ ਆ।
ਹਾਂ, ਘਰੇ ਜਾਊਂਗੀ।
ਡੈਡੀ ਦੀ ਤਾਂ ਵੀਡੀਓ ਚੋਂ ਖਿੱਚੀ ਹੋਈ ਆ, ਡੈਡੀ ਦੀ ਤਾਂ ਪੱਕਾ।
ਘਰੇ ਜਾਊਂਗੀ, ਮੇਰਾ ਕੰਮ ਹੈ ਦੋ ਤਿੰਨ।
ਹਾਂ,
ਸਕਰੀਨ ਸ਼ੋਟ ਲਿਆ ਹੋਇਆ ਵੀਡੀਓ ਚੋਂ।
ਮੇਰੇ ਦੋ ਤਿੰਨ
ਸ਼ਾਇਦ।
ਇਹ ਵਿੱਕੀ ਦੀ ਮੈਨੂੰ ਲੱਗਦਾ ਕੋਈ ਫੇਸਬੁੱਕ ਵਗੈਰਾ ਤੋਂ ਉਹ ਕਰੀ ਹੋਣੀ।
ਕੰਮ ਨੇ
ਸ਼ਾਇਦ ਫੇਸਬੁੱਕ।
ਜਾਂ ਇੰਸਟਾ ਤੋਂ।
ਕਿਉਂ?
ਪਰਮਜੀਤ ਬਾਈ ਦੀ।
ਇਹਦੀ ਵੀ ਐਈ ਹੋਣੀ, ਇਹ ਵੀ ਪਤਾ ਨੀ ਕਿੱਥੇ ਆ, ਪਟਿਆਲੇ ਪਟੂਲੇ ਹੋਣਾ, ਜਿਵੇਂ ਪਿੱਛੇ ਬਿਲਡਿੰਗ ਜੀ ਲੱਗਦੀ ਹੈ ਮੈਨੂੰ ਬਣੀ ਹੋਈ।
ਮੰਮੀ ਨੂੰ ਫੋਨ ਕਰਕੇ ਕਹਿ ਦੇ ਤੂੰ ਮੰਮੀ ਨੂੰ ਬੋਲੂ, ਮੰਮੀ ਦਾ ਕੱਲ ਧਿਆਨ ਹੋਊਗਾ।
ਕਿਤੇ ਆਈ ਹੋਣੀ।
ਉਹ
ਸਾਰੀਆਂ ਹੀ ਕੱਢੀਆਂ ਹੋਈਆਂ ਨੇ ਉਹਨਾਂ ਦੀਆਂ।
ਜਾਂਦੇ ਜਾਂਦੇ ਲੇਟ ਹੋ ਜਾਊਂਗੀ।
ਸੱਚੀ ਗੱਲ ਹੈ, ਆਧਾਰ ਕਾਰਡ ਨਾ ਬੰਦ ਹੋਣਾ ਚਾਹੀਦਾ ਹੈ।
ਮੇਰਾ ਕੰਮ
ਜਿਵੇਂ ਹੁਣ ਹੁਣ ਅੱਠ ਵਜੇ ਤੋਂ ਬਾਅਦ ਹੁਣ ਮਲੇਰਕੋਟਲੇ ਨੂੰ ਕੋਈ ਬੱਸ ਨਹੀਂ ਜਾਂਦੀ।
ਉਹ ਨਹੀਂ ਆ, ਵੀ ਮੇਰੇ ਕਾਗਜ਼ ਤੇ ਸਾਈਨ ਹੋਣੇ ਨੇ।
ਪਹਿਲਾਂ ਸਾਢੇ ਅੱਠ ਵਜੇ ਜਾਂਦੀ ਹੁੰਦੀ ਇੱਕ ਲਾਸਟ, ਉਹ ਵੀ ਬੰਦ ਕਰਤੀ।
ਹੈਂ?
ਅੱਛਾ ਜੀ।
ਹੁਣ ਅੱਠ ਵਜੇ ਤੋਂ ਬਾਅਦ ਕੋਈ ਬੱਸ ਨਹੀਂ ਹੈਗੀ ਮਲੇਰਕੋਟਲੇ ਨੂੰ।
ਹੁਣ ਸ਼ੁੱਕਰਵਾਰ
ਔਖਾ ਹਨਾ।
ਕੱਲ ਨੂੰ ਮੈਂ ਉਹਦੇ ਨਿਕਲ ਜਾਣਾ।
ਇੱਕ ਵਾਰੀ ਮੇਰੀ ਬੱਸ ਲੰਘ ਗਈ, ਮੈਨੂੰ ਲੱਗਿਆ ਸਾਢੇ ਅੱਠ ਵਾਲੀ ਮਿਲੀ ਜਾਊਗੀ।
ਹੂੰ।
ਉਹ ਜਦੋਂ ਬੈਠੀ, ਮੈਂ ਕਿਹਾ ਮਲੇਰਕੋਟਲੇ ਟਿਕਟ ਦੇ ਦਿਓ, ਕਹਿੰਦਾ ਬਈ ਸੰਗਰੂਰ ਤੱਕ ਹੀ ਜਾਊ।
ਹੈਂ?
ਤਾਂ ਮੈਂ ਕਿਹਾ ਜਾਂਦੀ ਹੁੰਦੀ ਹੈ ਇਹ ਹਰ ਵਾਰੀ।
ਹਾਂ।
ਹਾਂ।
ਕਹਿੰਦਾ ਹੁਣ ਨਹੀਂ ਜਾਂਦੀ। ਫਿਰ ਤੁਸੀਂ ਸੱਚ ਮੰਨਿਆ, ਅਖਬਾਰਾਂ, ਇੱਕ ਅਖਬਾਰਾਂ ਵਾਲੀ ਗੱਡੀ ਆਈ ਉੱਥੇ, ਉਹਦੇ ਵਿੱਚ ਜਿਵੇਂ ਮੁਰਗੇ ਨੀ ਤੁੰਨ ਕੇ ਲੈ ਕੇ ਜਾਂਦੇ ਹੈਗੇ,
ਸਵੇਰੇ।
ਹਾਂ।
ਐ ਮੁਰਗਿਆਂ ਵਾਂਗੂ ਤੁੰਨ ਕੇ ਲੈ ਕੇ ਗਏ।
ਉਹ ਪਰ ਹਨਾ ਬਹੁਤ ਔਖਾ ਹੋ ਜਾਂਦਾ, ਨਹੀਂ ਤਾਂ ਵੀ ਚੱਲ ਜਿਵੇਂ ਪਹਿਲਾਂ ਬੱਬੂ ਹੁੰਦੀ ਤੀ, ਬੱਬੂ ਕੋਲ ਰਹਿ ਜਾਂਦੇ ਹੁੰਦੇ ਤੇ ਸੁਨਾਮ ਕੁੜੀਆਂ।
ਹਰਮਨ ਨੂੰ ਮੇਰੀ ਗੱਲ ਸੁਣ, ਹਰਮਨ। ਹਾਂ,
ਹੁਣ ਉਹ ਵੀ ਦਿੜਬੇ ਆ ਗਈ,
ਸਵੇਰੇ ਲੈ
ਹਾਂ।
ਉਹ ਵੀ ਅੱਡਾ ਚੱਕਿਆ ਗਿਆ।
ਲੈ
ਨਾ ਸੰਗਰੂਰ ਤਾਂ ਹੈਗੀ ਰਿਸ਼ਤੇਦਾਰੀ ਮੇਰੀ, ਇੱਕ ਮੇਰੀ ਫਰੈਂਡ
ਹੁਣ ਕੋਈ ਮੈਨੂੰ
ਗੁਰ।
ਰਹਿੰਦੀ ਹੈਗੀ, ਬਾਕੀ ਉਹ ਆਪਣਾ ਜਿਹੜਾ ਡੀਪੀ ਮਾਸਟਰ ਚ ਮੁੰਡਾ ਹੁੰਦਾ ਹੈਗਾ ਸਿੰਮੂ, ਉਹ ਵੀ ਰਹਿੰਦਾ ਹੈਗਾ, ਉਹਨੇ ਵੀ ਕਿਹਾ ਹੋਇਆ ਵੀ ਵੀ ਐ ਹੁੰਦਾ ਵੀ ਚੱਲ ਜਦੋਂ ਹੁਣ ਆ ਹੀ ਗਏ ਤਾਂ ਦੋ
ਹਾਂ ਹਾਂ।
ਸੁੱਖ ਕੇ ਵੀ ਹੁਣ ਤਾਂ ਮੈਨੂੰ ਲੱਗਦਾ ਉੱਥੇ ਹੀ ਵਗ ਜਾਣਾ।
ਸੁੱਖ ਕੇ ਵੀ ਸੰਗਰੂਰ ਨੇ। ਹਾਂ, ਐ ਤਾਂ
ਅੱਛਾ।
ਹਾਂ ਉੱਥੇ
ਜਿਹਨੂੰ ਮਰਜ਼ੀ ਫੋਨ ਕਰ ਲੈ, ਫਿਰ ਐ ਹੁੰਦਾ ਵੀ ਛੱਡ ਪਰੇ, ਵੀ ਆਪ ਹੀ
ਵੀ ਚੱਲ ਕਾਹਨੂੰ ਖੇਚਲਾ ਜੀ ਦੇਣੀ ਆ ਹਨਾ।
ਹਾਂ।
ਘਰੇ ਵਗ ਜਾਊ ਟਾਈਮ ਸਿਰ।
ਹਾਂ ਇਹ ਤਾਂ ਹੈਗਾ। ਉਹ ਔਖਾ ਤਾਂ ਬਥੇਰਾ ਹੋ ਜਾਂਦਾ ਸਫ਼ਰ ਕੱਢਣਾ ਹਨਾ।
ਅੱਛਾ। ਹਾਂ, ਮੇਰੀ ਗੱਲ ਸੁਣੋ ਫਿਰ, ਮੇਰੀ ਗੱਲ ਸੁਣੋ।
ਇਹ ਚੀਜ਼ ਆ। ਚਲੋ ਫੇਰ ਨਹੀਂ ਯਾਦ ਆਇਆ ਗਾਣਾ, ਚੱਲੀਏ।
ਮੇਰਾ ਮੰਮੀ ਨੇ ਫੋਨ ਕੀਤਾ ਸੀ ਮੈਂ
ਸੱਚੀ ਨਹੀਂ ਯਾਦ ਆਇਆ।
ਚਲ ਕੋਈ ਨਾ, ਇਸ ਵਾਰ ਮਾਫ ਕਰਿਆ।
ਸਵੇਰੇ ਆਪਾਂ ਦੋਨੋਂ ਸੰਗਰੂਰ ਚੱਲਾਂਗੇ, ਅੱਠ ਵਜੇ ਆਪਾਂ ਸੰਗਰੂਰ ਜਾਵਾਂਗੇ, ਸੁੱਖ ਤੋਂ ਫਿਰ ਆਪਾਂ ਲਹਿਰੇ ਜਾਵਾਂਗੇ।
ਚੱਲ ਜਿਹੜਾ ਸੁਣਾ ਤਾ ਵਧੀਆ, ਐਤਕੀ ਸਾਡਾ ਸਿੰਗਰ ਡਾਊਨ ਆ ਥੋੜਾ ਜਿਹਾ।
ਹਾਂ।
ਹਾਲਤ ਖਰਾਬ ਆ। ਚਲੋ ਕੋਈ ਨਾ,
ਅੱਛਾ।
ਠੀਕ ਹੈ, ਸ਼ਨੀਵਾਰ ਨੂੰ ਜੇ ਆਈ ਮੈਂ ਸ਼ਨੀਵਾਰ ਨੂੰ ਸੁਣਾਉਂਗੀ।
ਠੀਕ ਹੋ ਜਾਓਗੇ।
ਸਵੇਰੇ ਵੱਲ ਚੱਲਾਂਗੇ ਫਿਰ
ਹਾਂ ਮੈਨੂੰ ਲੱਗਦਾ ਹੁਣ ਤਾਂ ਤੇਰਾ ਅੱਜ ਦੀ ਇਹ ਸੀਨ ਹੋਣਾ
ਨਹੀਂ, ਸ਼ਨੀਵਾਰ ਦਾ ਵੀ ਹੋਊ।
ਹੁਣ ਹੁਣ ਫਿਰ ਮੰਮੀ ਨੂੰ ਕਹਿ ਦੇ ਮਾੜਾ ਜਿਹਾ,
ਹੈਗਾ। ਬਸ ਫਿਰ ਤੈਨੂੰ ਪਹਿਲਾਂ ਦੱਸਤਾ।
ਨਵੀਂ ਸੀਰੀਜ਼ ਸਟਾਰਟ ਹੋਊਗੀ ਨਾ, ਉਹਦੇ ਵਿੱਚ ਫਿਰ ਮੇਰਾ ਸੀਨ ਪਾਉਣਗੇ।
ਮਾੜਾ ਜਿਹਾ ਕਹਿ ਦੇ ਨਾ,
ਠੀਕ ਆ।
ਮੈਂ ਸ਼ਨੀਵਾਰ ਨੂੰ ਫ੍ਰੀ ਹਾਂ,
ਮੰਮੀ ਲੋੜ
ਠੀਕ,
ਸ਼ਨੀਵਾਰ ਨੂੰ ਫਿਰ ਮੈਨੂੰ
ਪੈਂਦੀ ਤਾਂ ਪਤਾ ਤੇਰੇ ਤੋਂ ਮੈਂ ਮੰਮੀ ਨੂੰ ਸਾਂਭੂਗੀ।
ਬਸ ਫਿਰ ਮੈਨੂੰ ਲੱਗਦਾ ਵੀ ਪੱਕਾ ਹੀ ਤੇਰਾ ਉਹ ਹੋਊਗਾ ਵੀ ਫਿਰ ਤੈਨੂੰ ਆਉਣੀ ਪਿਆ ਕਰੂਗਾ ਮੈਨੂੰ ਲੱਗਦਾ।
ਹਾਂ, ਮੈਂ ਕਿਹਾ ਵੀਰੇ ਨੂੰ, ਮੈਂ ਵੀਰੇ ਮੈਨੂੰ ਫਿਕਸ ਜਿਹਾ ਕੰਮ ਦੇ,
ਉਹ ਮੈਂ ਤਾਂ ਲੈ ਚੱਲ ਇੱਕ ਵਾਰੀ ਲਗਾ ਦੇਣਾ, ਇੱਕ ਵਾਰੀ ਮਾੜਾ ਜਿਹਾ ਹੁਣ ਕਰਨਾ।
ਹਾਂ ਤਾਂ ਹੀ ਆ, ਇਹ ਵੀ ਐਂ ਕਹਿ ਰਹੇ ਤੇ ਵੀ ਕੋਈ ਪੱਕਾ ਬੰਦਾ ਮਿਲ ਜੇ ਵੀ ਚਲ ਉਹਦੇ ਨਾਲ ਸਟੋਰੀ ਸਟਾਰਟ ਕਰੀ ਜਾਵੇ ਹਨਾ।
ਯਾਰ
ਵੀ ਮੈਂ ਸ਼ਨੀਵਾਰ ਫਿਰ ਮੈਂ ਕਿਸੇ ਨੂੰ ਨਹੀਂ ਦਿਆ ਕਰੂੰਗੀ।
ਹਾਂ ਨਾ ਚੱਲ ਵਧੀਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇਹਨਾਂ ਦਾ ਵੀ ਕੰਮ ਬਣ ਗਿਆ, ਤੇਰਾ ਵੀ ਉਹ ਹੋ ਗਿਆ, ਫੇਰ ਟੈਨਸ਼ਨ ਜੀ ਨਹੀਂ ਹੁੰਦੀ ਹੈਗੀ ਵੀ ਅੱਜ ਮੈਨੂੰ ਕੰਮ ਮਿਲੂ ਜਾਂ ਨਹੀਂ ਮਿਲੂ ਹਨਾ।
ਸਵੇਰੇ ਐਵੇਂ ਕਰੋ, ਸਵੇਰੇ ਐਵੇਂ ਨਾ ਨੌ ਵਜੇ ਚੱਲਾਂਗੇ ਆਪਾਂ, ਅੱਠ ਵਜੇ ਸੰਗਰੂਰ ਪਹੁੰਚਾਂਗੇ, ਸਾਈਨ ਕਰਕੇ ਨੌ ਵਜੇ ਮੈਨੂੰ ਸਮਾਨ ਫੜਾ ਕੇ ਨੌ ਵਜੇ ਨਾ ਮੈਂ
ਪੱਕਾ ਹੋਵੇ ਵੀ ਇਹ ਤਾਂ ਮੇਰਾ ਪੱਕਾ ਹੀ ਆ,
ਪੱਕਾ ਹੀ ਆ।
ਬੱਸ ਫੜ
ਇਹ ਚੀਜ਼ ਹੋ ਜਾਂਦੀ ਆ।
ਉਹ ਐ ਹੁਣ ਟੁੱਟਵੇਂ ਸ਼ੂਟ ਮਿਲਦੇ ਨੇ ਮੈਨੂੰ, ਤੇ
ਚਲੋ ਫਿਰ ਲੈ ਜੂਗੀ।
ਹੂੰ।
ਐ ਨੀ ਐ ਨੀ ਪਤਾ ਹੈਗਾ ਸ਼ਾਮ ਨੂੰ ਫੋਨ ਆ ਜਾਏ ਵੀ ਹਾਂਜੀ ਤੁਹਾਡਾ ਉੱਧਰ ਕੱਲ ਨੂੰ ਤਾਂ ਹੈਗਾ ਮੇਰਾ ਜੀ ਰਹਿ ਨਹੀਂ ਸ਼ੂਟ।
ਨਹੀਂ, ਬਸ ਫਿਰ ਮੇਰੇ ਮੇਰੇ ਪਾ ਦੀ, ਦੋ ਮਿੰਟ ਪਾ ਦੀ, ਮੇਰੇ ਫੋਨ ਸਪੇਸ ਹੈਗੀ
ਅੱਛਾ।
ਤੇ ਵੀਰਵਾਰ ਦਾ ਹਜੇ ਗੁਰੀ ਕਹਿੰਦੀ ਸੀ ਗੁਰੀ ਬੇਬੇ ਕਰਨ ਨੂੰ, ਤੇ
ਆ। ਮੇਰੇ ਫੋਨ ਸਪੇਸ ਹੈਗੀ ਆ।
ਅੱਛਾ।
ਸ਼ੁੱਕਰਵਾਰ ਦਾ ਹੈਗਾ ਹੀ ਹੈਗਾ, ਸ਼ਨੀਵਾਰ ਦਾ ਮੈਂ ਵੀਰੇ ਨੂੰ ਕਿਹਾ ਹੈਗਾ, ਵੀਰੇ ਕਹਿੰਦਾ ਪਾਉਂਦੇ ਨਵੀਂ ਸੀਰੀਜ਼।
ਠੀਕ। ਹੂੰ ਚੱਲ ਫਿਕਸ ਹੋ ਗਏ ਸਾਰੇ, ਪਤਾ ਹੀ ਆ।
ਸੀਕੁਐਂਸ ਮੈਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ
ਉਹ ਤੂੰ ਪੱਕੀ ਤਾਂ ਨਹੀਂ ਹੈਗੀ ਬਨਵੀਂ ਕਿਸੇ ਨਾਲ ਹਾਲੇ ਕਿ ਹੈ? ਹੈ ਨੀ ਵੀ ਸਾਰੇ ਟੁੱਟਮੀਏ ਹੁੰਦੇ ਨੇ।
ਸੀਕੁਐਂਸ ਮੈਂ ਤੈਨੂੰ ਦੱਸ ਰਹੀ ਹਾਂ ਕੀ ਆ।
ਉਹ ਪਰ ਜੇ ਪੱਕਾ ਜਿਹਾ ਹੋ ਜਾਏ ਤਾਂ ਵਧੀਆ, ਆਰਾਮ ਟੈਨਸ਼ਨ ਜੀ ਨਹੀਂ
ਹਾਂ,
ਸੀਕੁਐਂਸ ਤੋਂ
ਰਹਿੰਦੀ ਹਨਾ।
ਕੁਛ ਐਵੇਂ ਵੀ ਹੈਗਾ ਫਿਰ ਹੁਣ ਜੇ ਟੁੱਟਵੇਂ ਸ਼ੂਟ ਮਿਲਦੇ ਨੇ, ਫਿਰ ਜੇ ਮੇਰਾ ਕਿਸੇ ਕਰੀ ਹਾਂ ਹੁੰਦੀ ਹੈ, ਜੇ ਵੀਰੇ ਦਾ ਫੋਨ ਆ ਜਾਏ ਵੀ ਹਰਮਨ ਆ ਜਾ,
ਲਗਾ ਲਗਾ ਵੀ ਸ਼ੁਰੂ ਤਾਂ ਕਰ ਦੋ ਜਦੋਂ।
ਹਾਂ ਫੇਰ ਐ ਔਖਾ।
ਫਿਰ ਵੀਰਾ ਇੱਕ ਦਿਨ ਪਹਿਲਾਂ ਬੁਲਾਉਂਦਾ, ਫਿਰ ਮੇਰਾ ਹਾਂ ਹੋਈ ਹੁੰਦੀ ਹੈ, ਫਿਰ ਮੈਂ ਨਾ ਨਹੀਂ ਕਰਦੀ।
ਵੀਜ਼ਾ ਲਾਇਆ ਉਹ ਤਿਆਰ ਹੋ ਗਿਆ ਸੀ।
ਹਾਂ ਉਹੀ ਕਹਿਣੀ ਆ, ਜਿੱਥੇ ਫਿਕਸ ਹੁੰਦਾ ਉੱਥੇ ਆਪਾਂ ਨੂੰ ਪਤਾ ਹੀ ਹੁੰਦਾ ਵੀ ਉੱਥੇ ਮੈਂ ਜਾਣਾ ਜਿੱਥੇ।
ਹਾਂ ਹਾਂ, ਦੀ ਮਾਂ ਨਾਲ ਭੈਣ ਨਾਲ ਗੱਲਬਾਤ।
ਹਾਂ ਕਰਕੇ ਨਾ ਕਰਨੀ ਬਹੁਤ ਗਲਤ ਗੱਲ ਹੈ।
ਹੋਰ ਹੋਰ ਨਾ ਆਪਾਂ ਤਾਂ ਆਪ ਇਹੀ ਕਹਿੰਦੇ ਆ ਵੀ ਕਿਸੇ ਨੂੰ ਝੂਠ ਵੱਢਣ ਨਾਲੋਂ ਸੱਚ ਬੋਲ ਦੋ
ਹਾਂ ਹਾਂ
ਸੱਚ ਬੋਲ।
ਹਨਾ।
ਹਾਂ
ਉਹਦੇ ਚ ਕੋਈ ਦੁੱਖ ਨਹੀਂ ਹੈਗਾ, ਕਈ ਵਾਰ ਅਗਲਾ ਆਪਾਂ ਨੂੰ ਜਦੋਂ ਝੂਠ ਬੋਲਦਾ ਤੇ ਫੇਰ ਦੁੱਖ ਹੁੰਦਾ ਉਹ ਚੀਜ਼
ਹਾਂ।
ਦੁੱਖ ਲੱਗਦਾ।
ਦਾ।
ਨਾ ਝੂਠ ਤਾਂ ਨਹੀਂ ਮੈਂ ਬੋਲਦੀ ਹੁੰਦੀ ਹੈਗੀ।
ਹਾਂ ਨਾ ਵਧੀਆ, ਮੈਂ ਤਾਂ ਤੈਨੂੰ ਆਪ ਇਹੀ ਕਹਿਣੀ ਆ।
ਹੂੰ।
ਰਾਜੂ ਨੂੰ ਉਧਰ ਰਾਜੂ ਮਾਨਸਾ ਦੇ ਸ਼ੂਟ ਤੇ ਗਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਮੇਰੀ ਹਾਲਤ ਖਰਾਬ ਆ, ਮੈਂ ਕਿਹਾ ਵੀ ਮੈਨੂੰ ਨਾ ਮੇਰਾ ਪੇਟ ਦਰਦ ਹੋ ਰਿਹਾ, ਨਹੀਂ ਪਤਾ ਹੈਗਾ ਮੈਨੂੰ ਲੂਜ਼ ਮੋਸ਼ਨ ਲੱਗੇ ਹੋਣ।
ਸੇਮੀ ਬਿਊਟੀ ਐ ਹੋ ਨੇ, ਬਿਲਕੁਲ ਐਂ ਹੋ ਗਿਆ।
ਹਾਂ।
ਕਹਿੰਦਾ ਚਾਹੇ ਮਰਦੀ ਆ ਚਾਹੇ ਲਿਟਦੀ ਆ, ਚਾਹੇ ਤੈਨੂੰ ਐਂਬੂਲੈਂਸ 'ਚ ਲਿਆਉਣਾ ਪਵੇ, ਕਹਿੰਦਾ ਜਿੱਧਰ ਮੇਰਾ ਸ਼ੂਟ ਆ ਤੈਨੂੰ ਤਾਂ ਆਉਣਾ ਹੀ ਪਊਗਾ।
ਕਿਹਦਾ?
ਅੱਛਾ।
ਕਹਿੰਦਾ ਛੁੱਟੀ ਛਾਟੀ ਨਹੀਂ ਕਰਨੀ ਹੈਗੀ, ਇਹ ਨਹੀਂ ਹੈਗਾ ਮੈਂ ਘਰੇ ਬਿਮਾਰ ਪਈ ਆ। ਕਹਿੰਦਾ ਚਾਹੇ ਐਂਬੂਲੈਂਸ 'ਚ ਆਉਣਾ ਹੀ ਪਵੇ ਤੈਨੂੰ ਆਉਣਾ ਪਊ।
ਚਲ ਮੇਰੀ ਗੱਲ ਸੁਣੋ।
ਫਿਰ ਗਈ?
ਚੱਲ ਕਹਿੰਦੇ ਫਿਰ ਆਪੇ ਸਾਂਭਿਓ, ਆਪੇ ਦਵਾਈ ਦਵਾਇਓ, ਆਪੇ ਛੱਡ ਕੇ ਆਇਓ ਕਹਿੰਦੇ। ਇਹ ਚੀਜ਼ ਕਰੋ ਕਰੋ ਗੱਲ।
ਐਕਸਕਿਊਜ਼ ਮੀ ਜੀ, ਫੋਨ ਆ ਗਿਆ।
ਹਾਂਜੀ, ਇੱਕ ਆਪਾਂ ਨੂੰ ਵੀਡੀਓ ਦੇ ਵਿੱਚ ਬਾਰ-ਬਾਰ ਕਮੈਂਟ ਆ ਰਹੇ ਨੇ ਹਨਾ ਕਿ ਵੀ ਸੁਨੀਤਾ ਆਂਟੀ ਕਿੱਥੇ ਨੇ, ਉਹ ਵੀਡੀਓ ਵਿੱਚ ਕਿਉਂ ਨਹੀਂ ਆਉਂਦੇ ਹੈਗੇ ਹਨਾ, ਕੀ ਗੱਲ ਆ। ਸੁਨੀਤਾ ਆਂਟੀ ਜੀ ਇੱਕ ਖਾਸ ਤੇ ਜ਼ਰੂਰੀ ਕੰਮ ਆ ਉਹਨਾਂ ਨੂੰ ਹਨਾ, ਉਹ ਤਾਂ ਨਹੀਂ ਆ ਰਹੇ ਹੈਗੇ। ਉਹ ਜ਼ਰੂਰੀ ਕੰਮ ਇਹ ਸੀ ਕਿ ਉਹਨਾਂ ਦੀ ਬੇਟੀ ਕੋਲ ਬੇਟਾ ਹੋਇਆ ਜੀ, ਮਤਲਬ ਉਹ ਨਾਨੀ ਬਣ ਗਏ ਨੇ ਹਨਾ, ਅਤੇ ਉਹਨਾਂ ਦੇ ਘਰ ਦੋਹਤਾ ਹੋਇਆ ਅਤੇ ਫਿਰ ਉਹ ਆਪਣੇ ਦੋਹਤੇ ਦੀ ਸਾਂਭ ਸੰਭਾਲ ਕਰਦੇ ਨੇ ਹਨਾ, ਕਿਉਂਕਿ ਹਲੇ ਮੈਨੂੰ ਲੱਗਦਾ ਵੀ ਸ਼ਾਇਦ ਉਹ ਹਲੇ ਅੱਠ ਕੁ ਦਿਨਾਂ ਦੀ ਆ ਹਲੇ ਉਹ ਬੱਚਾ, ਤਾਂ ਕਰਕੇ ਉਹ ਕਹਿੰਦੇ ਵੀ ਮੈਂ ਹਲੇ ਵੀਡੀਓ ਵਿੱਚ ਆ ਨਹੀਂ ਸਕਦੀ ਹੈਗੀ, ਵੀ ਤੁਸੀਂ ਜਿਹੜਾ ਮੇਰਾ ਸੀਨ ਆ ਉਹ ਕੱਟ ਦਿਓ ਹਲੇ ਹਨਾ, ਕਿਉਂਕਿ ਆਪਾਂ ਨੂੰ ਵੀ ਪਤਾ ਵੀ ਜਦੋਂ ਘਰੇ ਛੋਟਾ ਜਿਹਾ ਬੱਚਾ ਹੁੰਦਾ ਤਾਂ ਉਹਨੂੰ ਸੰਭਾਲਣ ਵਾਸਤੇ ਵੀ ਜ਼ਰੂਰੀ ਆ ਹਨਾ ਕੋਈ ਘਰੇ ਹੋਣਾ। ਅਤੇ ਫਿਰ ਉਹਨਾਂ ਦੇ ਇੱਕ ਨੂੰਹ ਨੇ ਆਂਟੀ ਦੇ, ਇੱਕ ਉਹ ਆਪ ਨੇ, ਫਿਰ ਉਹ ਤਾਂ ਕਰਕੇ ਵੀਡੀਓ ਵਿੱਚ ਆਉਂਦੇ ਨਹੀਂ ਹੈਗੇ। ਵੀ ਮੇਰੇ ਖਿਆਲ 'ਚ ਪੰਦਰਾਂ ਕੁ ਦਿਨਾਂ ਦਾ ਉਹਨਾਂ ਨੂੰ ਉਹ ਪੰਦਰਾਂ ਕੁ ਦਿਨਾਂ ਦੀਆਂ ਉਹਨਾਂ ਨੇ ਪਹਿਲਾਂ ਛੁੱਟੀਆਂ ਲੈ ਲਈਆਂ, ਛੁੱਟੀਆਂ ਹੀ ਲਾ ਲਓ ਹੈ ਨਾ, ਇੱਕ ਕੰਮ ਆ ਜਦੋਂ ਆਪਣਾ ਵੀਡੀਓ ਵਾਲਾ। ਪੰਦਰਾਂ ਕੁ ਦਿਨ ਉਹ ਪਹਿਲਾਂ ਹਟ ਗਏ ਸੀ ਵੀਡੀਓ ਵਿੱਚ ਆਉਣੋਂ, ਵੀ ਕਹਿੰਦੇ ਫਿਰ ਮੇਰੀ ਕੁੜੀ ਆ ਰਹੀ ਹੈ, ਵੀ ਚਲੋ ਬੱਚਾ ਹੈ ਨਾ ਮਸਾਂ ਆਉਂਦਾ, ਫਿਰ ਵੀ ਮਾਵਾਂ ਨੂੰ ਹੁੰਦਾ ਹੀ ਹੈ ਵੀ ਆਪਾਂ ਆਪਣੇ ਧੀ ਪੁੱਤ ਕੋਲ ਰਹੀਏ, ਗੱਲਾਂ ਬਾਤਾਂ ਕਰੀਏ ਉਹਦੇ ਨਾਲ ਹੈ ਨਾ। ਅਤੇ ਫਿਰ ਇੱਕ ਉਹਨਾਂ ਦੀ ਪੋਤੀ ਆ, ਉਹ ਵੀ ਨਿਆਣੀ ਆ, ਉਹ ਵੀ ਸਾਂਭਣੀ ਪੈਂਦੀ ਆ ਹੈ ਨਾ, ਤਾਂ ਕਰਕੇ ਉਹ ਕਹਿੰਦੇ ਵੀ ਫਿਰ ਦੋ ਬੱਚੇ ਹੋ ਗਏ ਹੁਣ, ਵੀ ਪੰਦਰਾਂ ਕੁ ਦਿਨਾਂ ਦਾ ਹੋ ਗਿਆ, ਚਲੋ ਜਦੋਂ ਉਹ ਹੈ ਨਾ ਵੀ ਉਸ ਤੋਂ ਬਾਅਦ ਮੈਂ ਵੀਡੀਓ ਦੇ ਵਿੱਚ ਕੰਮ ਕਰਨ ਆ ਜਾਇਆ ਕਰੂੰਗੀ। ਪਹਿਲਾਂ ਵੀ ਉਹ ਆਉਂਦੇ ਰਹੇ ਨੇ, ਉਹ ਫਿਰ ਜਲਦੀ ਵਗ ਜਾਂਦੇ ਤੇ ਦੋ ਕੁ ਵਜੇ ਨੂੰ ਉਹ ਵੀਡੀਓ ਕਰਕੇ ਵਗ ਜਾਂਦੇ ਹੁੰਦੇ ਤੇ ਆਪਣੇ ਨਾਲ। ਫਿਰ ਅਸੀਂ ਨੇ ਆਖਿਆ ਵੀ ਚਲੋ ਕਾਹਨੂੰ ਤੁਸੀਂ ਔਖੇ ਹੁੰਦੇ ਹੋ ਹੈ ਨਾ, ਵੀ ਉਹ ਕਹਿੰਦੇ ਵੀ ਮੈਂ ਤੁਹਾਡੀ ਵੀਡੀਓ ਛੱਡਣੀ ਨਹੀਂ ਹੈਗੀ। ਫਿਰ ਅਸੀਂ ਨੇ ਆਖਿਆ ਵੀ ਚਲੋ ਕੋਈ ਨਾ, ਆਪਾਂ ਥੋੜ੍ਹੇ ਦਿਨ ਐਡਜਸਟ ਕਰ ਲੈਂਦੇ ਹਾਂ, ਵੀ ਤੁਸੀਂ ਚਲੋ ਆਪਦਾ ਘਰ ਦਾ ਕੰਮ ਹੈ ਨਾ ਦੇਖੋ ਪਹਿਲਾਂ, ਵੀ ਆਪਦਾ ਪਰਿਵਾਰ ਨੂੰ ਪਹਿਲਾਂ ਸਾਂਭੋ, ਉਸ ਤੋਂ ਬਾਅਦ ਵੀਡੀਓ ਕਰਿਓ ਸਾਡੇ ਨਾਲ, ਨਹੀਂ ਫਿਰ ਦੋਵੇਂ ਪਾਸੇ ਬੰਦੇ ਦੀ ਸੁਰਤੀ ਪਈ ਰਹਿੰਦੀ ਆ। ਚਲੋ ਜੀ, ਹੁਣ ਉਹਨਾਂ ਦੇ ਵਧੀਆ ਦੋਹਤਾ ਹੋ ਗਿਆ ਹੈ ਨਾ, ਠੀਕ ਠਾਕ ਆ, ਐਨ ਵਧੀਆ। ਅਤੇ ਹੁਣ ਜਦੋਂ ਉਹ ਪੰਦਰਾਂ ਕੁ ਦਿਨਾਂ ਦਾ ਹੋ ਗਿਆ, ਫਿਰ ਉਹ ਦੁਬਾਰਾ ਆਪਣੇ ਨਾਲ ਵੀਡੀਓ ਵਿੱਚ ਆਇਆ ਕਰਨਗੇ। ਅਤੇ ਹੁਣ ਦੁਬਾਰਾ ਕੋਈ ਕਮੈਂਟ ਕਰਕੇ ਨਾ ਪੁੱਛਿਓ ਵੀ ਸੁਨੀਤਾ ਆਂਟੀ ਕਾਹਤੋਂ ਨਹੀਂ ਆਉਂਦੇ ਹੈਗੇ, ਮੈਂ ਤੁਹਾਨੂੰ ਦੱਸਤਾ ਉਹਨਾਂ ਦਾ ਰੀਜਨ। ਅਤੇ ਹੁਣ ਜਿਹੜੇ ਆਪਾਂ ਨੂੰ ਕਮੈਂਟ ਆਏ ਨੇ, ਆਪਾਂ ਉਹਨਾਂ ਦੇ ਨਾਮ ਬੋਲਣ ਜਗ ਲੱਗਿਆ ਜੀ। ਪਹਿਲਾ ਨਾਮ ਹੈਗਾ ਮੁਹੰਮਦ ਤਾਰਿਕ, ਜਸਵਿੰਦਰ ਸਿੱਧੂ, ਸੋਹਣ ਸਿੰਘ, ਜੀਵਨਜੋਤ ਸਿੰਘ, ਬਲਵਿੰਦਰ ਕੌਰ, ਮੇਜਰ ਸਿੰਘ, ਬਲਦੇਵ ਸਿੰਘ ਬੜੈਚ ਗੂਲਾ ਚੀਕਾ ਤੋਂ, ਜਸਵਿੰਦਰ ਸਿੰਘ ਬਾਠ ਯੂ ਐਸ ਏ ਤੋਂ ਅਤੇ ਰਾਜਵਿੰਦਰ ਕੌਰ ਯੂ ਕੇ ਤੋਂ ਜੀ, ਕੁਲਵਿੰਦਰ ਸਿੰਘ ਗੰਗਾ ਨਗਰ ਤੋਂ, ਨਵਜੋਤ ਵੱਲ ਕੈਨੇਡਾ ਤੋਂ, ਮੁਹੰਮਦ ਅਫਜ਼ਲ ਪਾਕਿਸਤਾਨ ਤੋਂ ਨੇ ਜੀ, ਮੁਹੰਮਦ ਤਾਰਿਕ ਕਾਲੋ ਜੱਟ ਇਹ ਵੀ ਪਾਕਿਸਤਾਨ ਤੋਂ ਨੇ, ਅੰਮ੍ਰਿਤ ਵਿਰਕ, ਜਤਿੰਦਰ ਕੁਮਾਰ ਅੰਮ੍ਰਿਤਸਰ ਕੈਲੀਫੋਰਨੀਆ, ਬਬਲੀ ਹੰਗਾ ਇਹ ਕੈਨੇਡਾ ਤੋਂ ਨੇ ਜੀ, ਬਲਦੇਵ ਸਿੰਘ ਇਹ ਰਸੀਦਾ ਤੋਂ, ਜੱਸ ਬਰਾੜ, ਗਗਨ ਢੀਂਡਸਾ ਅਤੇ ਹਰਭਜਨ ਕੌਰ ਪੰਚਕੂਲੇ ਤੋਂ ਨੇ ਇਹ, ਵਿਪਨ ਕੁਮਾਰ ਸਹਿਜ, ਐਚ ਕੇ ਮੰਗਤ, ਸਬਨੂਰ ਸਰੋਹ ਅਤੇ ਪਰਮੀਤ ਕੌਰ, ਅਲੀ ਹੁਸੈਨ, ਇਹ ਵੀ ਪਾਕਿਸਤਾਨ ਤੋਂ ਨੇ, ਕੁਲਵੰਤ ਸਿੰਘ। ਅਤੇ ਇਹ ਸਾਰੇ ਆਪਾਂ ਨੂੰ ਕਮੈਂਟ ਆਏ ਨੇ ਜੀ, ਜਿਨ੍ਹਾਂ ਦਾ ਬਹੁਤ ਸਾਰਾ thank you ਇੰਨੇ ਵਧੀਆ ਕਮੈਂਟ ਕਰਨ ਵਾਸਤੇ। ਅਤੇ ਇਸੇ ਤਰ੍ਹਾਂ ਹੈ ਨਾ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ, ਸ਼ੇਅਰ ਕਰ ਦਿਆ ਕਰੋ। ਅਤੇ ਅੱਜ ਮੌਸਮ ਥੋੜ੍ਹਾ ਖਰਾਬ ਹੋ ਰਿਹਾ ਮੀਂਹ ਦਾ, ਅਤੇ ਸਾਰੇ ਘਰੇ ਕੱਪੜੇ ਖਿੰਡੇ ਪਏ ਨੇ, ਕਿਉਂਕਿ ਜਦੋਂ ਮੀਂਹ ਪੈ ਜਾਂਦਾ ਹੈ ਨਾ ਬਾਹਰੋਂ, ਫਿਰ ਤਾਰਾਂ ਤੋਂ ਜਿਹੜੇ ਗਿੱਲੇ ਕੱਪੜੇ ਹੁੰਦੇ ਨੇ ਉਹ ਸਾਰੇ ਰੂਮ ਦੇ ਵਿੱਚ ਹੀ ਪਾਏ ਜਾਂਦੇ ਨੇ ਸੁੱਕਣੇ, ਉਹਦੇ ਕਰਕੇ ਖੰਡਿਆਰਾ ਜਿਹਾ ਖਿੰਡ ਜਾਂਦਾ ਸਾਰਾ, ਪਿੱਛੇ ਹੈਂਗਰ ਭਰਿਆ ਪਿਆ ਕੱਪੜਿਆਂ ਨਾਲ, ਜਗ੍ਹਾ ਨਹੀਂ ਹੈਗੀ ਕਿਤੇ ਸੁੱਕਣੇ ਪਾਉਣ ਵਾਸਤੇ। ਅਤੇ ਜਿਹੜੀ ਦੂਸਰੇ ਘਰੇ ਤਾਰ ਬੰਨੀ ਹੋਈ ਹੈ ਕੱਪੜਿਆਂ ਵਾਲੀ, ਉਹ ਮੈਂ ਵੈਸੇ ਉੱਧਰ ਟੀਨਾਂ ਦੇ ਨੀਚੇ ਦੇ ਪਾ ਟੀਨਾਂ ਨੀਚੇ ਪਾ ਦਿੰਦੀ ਹੁੰਦੀ ਹਾਂ ਕੱਪੜੇ ਨੂੰ ਸੁੱਕਣਾ, ਉਹ ਵੀ ਕੱਲ੍ਹ ਟੁੱਟ ਗਈ ਮੇਰੇ ਤੋਂ, ਉਹਦੀ ਪੱਤੀ ਜਿਹੀ ਨਿਕਲ ਗਈ, ਉਹ ਡੈਡੀ ਤੋਂ ਠੀਕ ਕਰਵਾਉਣ ਵਾਲੀ ਆ, ਉਹ ਕਰਵਾਵਾਂਗੀ ਠੀਕ, ਨਹੀਂ ਫਿਰ ਉੱਧਰਲੇ ਘਰੇ ਕੱਪੜੇ ਸੁੱਕਣੇ ਪੈ ਜਾਂਦੇ ਨੇ, ਇੱਕ ਸਾਈਡ 'ਤੇ ਚੱਲ ਸੁੱਕੀ ਜਾਂਦੇ ਨੇ ਟੀਨਾਂ ਦੇ ਨੀਚੇ। ਹੁਣ ਉੱਧਰ ਵੀ ਤਾਰ ਟੁੱਟ ਗਈ, ਫਿਰ ਤਾਂ ਕਰਕੇ ਇੱਧਰ ਪਾਉਣੇ ਪੈ ਗਏ ਕੱਪੜੇ। ਚਲੋ ਜੀ, ਗੱਲਾਂ ਤਾਂ ਆਪਣੀਆਂ ਮੁੱਕਦੀਆਂ ਹੀ ਨਹੀਂ ਹੈਗੀਆਂ, ਅਤੇ ਮਿਲਾਂਗੇ ਆਪਾਂ ਫੇਰ ਨੈਕਸਟ ਬਲੌਗ ਦੇ ਵਿੱਚ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।